ਹਾਂਜੀ, ਫਿਰ ਕੀ ਜਾਣਦੇ ਹੋ ਕਲਾਕਾਰਾਂ ਬਾਰੇ? ਕਿਹੜਾ ਵਧੀਆ ਗਾਉਂਦਾ ਆ?
ਵਧੀਆ ਸਾਰੇ ਹੀ ਵਧੀਆ ਗਾਉਂਦੇ ਆ ਅੱਜ ਕੱਲ੍ਹ। ਟੋਟਲੀ ਜਿੰਨੇ ਵੀ ਕਲਾਕਾਰ ਵੇਖ ਲਈਏ, ਸਾਰੇ ਵਧੀਆ ਗਾਉਂਦੇ ਆ। ਲੁੱਚ ਮੰਡਲੀ ਜੀ ਗੰਦਾ ਗਾਉਂਦੀ ਆ, ਜਿਨ੍ਹਾਂ ਨੇ ਪੰਜਾਬ ਦਾ ਬੇੜਾ ਹੀ ਗਰਕ ਗਰਕ ਕਰ ਦਿੱਤਾ ਨਾ, ਵੀ ਜਿਹੜੇ ਉਹ ਕੀ ਐਵੇਂ ਗਾਲਾਂ ਹੀ ਕੱਢੀ ਜਾਂਦੇ ਗਾਣਿਆਂ 'ਚ, ਤੇ ਸੁਣਨ ਵਾਲੇ ਵੀ ਉਹੋ ਜਿਹੇ ਗਾਲਾਂ ਹੀ ਸੁਣੀ ਜਾਂਦੇ, ਹਨਾ।
ਬਿਲਕੁਲ ਬਿਲਕੁਲ।
ਹਨਾ, ਪਹਿਲੋਂ ਵੀ ਗਾਉਂਦੇ ਹੀ ਲੋਕ, ਭਾਵੇਂ ਚਲੋ ਜਿਸ ਤਰ੍ਹਾਂ ਮਰਜ਼ੀ। ਹੁਣ ਹੰਸਰਾਜ ਵੀ ਗਾਉਂਦਾ ਸੀ ਪਹਿਲਾਂ ਵੀ, ਠੀਕ ਆ। ਹੰਸਰਾਜ ਜਿੱਦਾਂ ਗਾਉਂਦਾ ਸੀ, ਹੁਣ ਹੰਸਰਾਜ ਵੀ ਕੋਈ ਏਡਾ ਜੇ ਕਹੀਏ ਵੀ ਬੜਾ ਤਕੜਾ ਗਵੱਈਆ ਜਾਂ ਉਹ ਪੂਜਣ ਯੋਗ ਆ ਜਾਂ ਉਹਦੀ ਪੂਜਾ ਕਰਨੀ ਆ, ਉਹ ਵੀ ਗਵੱਈਆ ਨਹੀਂ ਰਹਿ ਗਿਆ, ਉਹ ਵੀ ਮੰਤਰੀ ਬਣ ਗਿਆ, ਹਨਾ। ਤੇ ਉਹ ਉਹਦੇ ਉਹਦੇ ਨਾਲੋਂ ਵਧੀਆ ਗਾਉਣ ਵਾਲੇ ਬੈਠੇ ਹੰਸਰਾਜ ਨਾਲੋਂ। ਜਿੱਦਾਂ ਉਹਦਾ ਹੀ ਸ਼ਾਗਿਰਦ ਆ ਇੱਕ, ਉਹ ਤੁਸੀਂ YouTube ਤੇ ਜਾ ਕੇ ਨਾ ਤੇ ਸੁਖਦੇਵ ਸਾਹਿਲ ਭਰਿਓ, ਸੁਖਦੇਵ ਸਾਹਿਲ।
ਹਾਂਜੀ। ਅੱਛਾ ਜੀ।
ਸੁਖਦੇਵ ਸਾਹਿਲ ਹੰਸਰਾਜ ਤੋਂ ਵਧੀਆ ਗਾਉਂਦਾ। ਉਹ deepakhans ਆ, ਉਹ ਵੀ ਹੰਸਰਾਜ ਵਰਗਾ ਗਾਉਂਦਾ।
ਠੀਕ। ਠੀਕ ਹੈ।
ਤੇ ਜੇ ਹੁਣ ਉਹਦੀ ਗੱਲ ਕਰੀਏ ਮਾਸਟਰ ਸਲੀਮ, ਉਹ ਮਾਸਟਰ ਸਲੀਮ ਵਰਗਾ ਵੀ ਗਾਈ ਜਾਂਦੇ ਲੋਕੀ।
ਹਾਂਜੀ।
ਉਹ maniladla ਵੇਖ ਲਓ ਕਿੱਡਾ ਸੋਹਣਾ ਗਾਉਂਦਾ ਮੁੰਡਾ, ਤੇ maniladla ਸਲੀਮ ਨਾਲੋਂ ਵੀ ਵਧੀਆ ਗਾਉਂਦਾ, ਹੈਨਾ।
ਠੀਕ ਹੈ। ਠੀਕ ਹੈ।
ਤੇ ਉਹ ਜਿਹੜੇ ਆ ਹੋਰ ਕਈ ਸਿੰਗਰ ਆ, ਇੱਕ ਦੂਜੇ ਦੀ ਕਾਪੀ ਕਰ ਰਹੇ, ਜਿਸ ਤਰ੍ਹਾਂ ਵਡਾਲੀ ਨੇ ਕਹਿਤਾ ਮਸਤ ਬਣਾ ਦੇਣਗੇ, ਹਨਾ।
ਹਾਂਜੀ।
ਉਹਨੇ ਕਿਹਾ ਮਸਤ ਬਣਾ ਦੇਣਗੇ, ਤੇ ਵਡਾਲੀ ਨੇ ਕਿਹਾ ਵੀ ਮਾਏ ਨੀ ਮਾਏ ਮੈਨੂੰ ਮਸਤ ਬਣਾ ਲਿਆ।
ਹੂੰ।
ਕਮਰਸ਼ੀਅਲ ਤੇ ਕੁਛ ਵੀ ਨਹੀਂ ਹੈਗਾ ਅੱਜ ਕੱਲ੍ਹ, ਹੈਨਾ।
ਬਿਲਕੁਲ ਬਿਲਕੁਲ। ਹਾਂਜੀ।
ਜੇ ਹੁਣ ਕਹੀਏ ਵੀ ਕੋਈ ਗਵੱਈਆ ਵਧੀਆ ਗਾਉਂਦਾ, ਜਿਹੜੇ ਵਧੀਆ ਗਾਉਂਦੇ ਨਾ, ਉਹਦੀ ਕਿਸੇ ਨਾਲ ਗੱਲ ਹੀ ਨਹੀਂ ਕਰਦੇ। ਤੇ ਤੇ ਜਿਹੜੇ ਵਿਚਾਰੇ ਠੀਕ ਠਾਕ ਗਾਉਂਦੇ, ਵਧੀਆ ਵੀ ਗਾਉਂਦੇ ਹੋਏ, ਉਹ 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 ਵੀ ਵਧੀਆ ਗੱਲ ਕਰਦੇ, ਚੰਗੀ ਤਰ੍ਹਾਂ ਗੱਲ ਕਰਦੇ ਕਿਸੇ ਬੰਦੇ ਨਾਲ।
ਹਾਂਜੀ।
ਕੋਈ ਫੋਨ ਕਰੇ ਤੇ ਵਧੀਆ ਫੋਨ ਫਾਨ ਚੁੱਕ ਕੇ ਗੱਲ ਕਰਦੇ ਸਹੀ ਤਰੀਕੇ ਨਾਲ।
ਠੀਕ। ਠੀਕ ਹੈ।
ਮੈਂ ਭੁਪਿੰਦਰ ਗਿੱਲ ਨੂੰ ਇੱਕ ਵਾਰੀ ਫੋਨ ਕੀਤਾ ਤੇ ਭੁਪਿੰਦਰ ਗਿੱਲ ਨੇ ਬੜੀ ਵਾਰੀ ਮੇਰੇ ਨਾਲ ਗੱਲ ਕੀਤੀ ਆ, ਬੜਾ ਪਿਆਰ ਨਾਲ ਬੋਲਦਾ ਆਪਣੇ ਨਾਲ।
ਠੀਕ ਹੈ।
ਜਗਦੀਸ਼ ਖੋਸਲਾ, ਉਹ ਵੀ ਬੜੇ ਪਿਆਰ ਨਾਲ ਬੋਲਦਾ। ਤੇ ਕਈਆਂ ਨੂੰ ਫੋਨ ਕਰੀਏ ਤੇ ਚੁੱਕਦੇ ਹੀ ਨਹੀਂ।
ਠੀਕ। ਉਹ ਤਾਂ ਗੱਲ ਹੈਗੀ ਆ।
ਹਾਂ, ਫਿਰ ਆਖੀਦਾ ਤੁਸੀਂ ਯਾਰ ਕਲਾਕਾਰ ਹੋਗੇ ਤਾਂ ਆਪਣੇ ਘਰ ਹੋਗੇ, ਅਸੀਂ ਵੀ ਲਿਖਦੇ ਹਾਂ ਗਾਣੇ, ਅਸੀਂ ਆਪਣੀ ਜਗ੍ਹਾ ਸਹੀ ਲਿਖਦੇ ਹਾਂ।
ਬਿਲਕੁਲ।
ਸਾਡੇ ਵਰਗੇ ਲਿਖ ਕੇ ਵਿਖਾਉਣ ਧੀਆਂ ਭੈਣਾਂ ਵਾਲੇ, ਮਾਂ ਪਿਓ ਵਾਲੇ, ਮਾਂ ਪੁੱਤਾਂ ਵਾਲੇ, ਹਨਾ।
ਹਾਂਜੀ।
ਗੰਦ ਥੋੜ੍ਹੀ ਲਿਖਦੇ ਹਾਂ ਅਸੀਂ ਕੋਈ।
ਬਿਲਕੁਲ ਬਿਲਕੁਲ।